ਓੰਕਾਰ ਸਤਿਗੁਰ ਪ੍ਰਸਾਦ। raag mala. raag ਏਕ ਸੰਗ ਪੰਚ ਬਰੰਗਨ, ਸੰਗ ਲਾਪੈ ਆਟੋ ਨੰਦਨ। ਪ੍ਰਥਮ raag ਪੈਰੋ ਵੈ ਕਰਈ, ਪੰਚ ਰਾਗਨੀ ਸੰਗ ਉਚਰਈ। ਪ੍ਰਥਮ ਭੈਰਵੀ ਬਿਲਾਵਲੀ, ਪੁੰਨਿਆ ਕੀ ਗਾਵੈ ਬੰਗਲੀ। ਪੁਨ ਸਲੇਖੀ ਕੀ ਪਈ ਬਾਰੀ, ਏ ਪੈਰੋ ਕੀ ਪਾਂਚੋ ਨਾਰੀ। ਪੰਚਮ ਹਰਖ ਦਿਸਾਖ ਸੁਣਾਵੈ, ਬੰਗਾਲਮ ਮਦ ਮਾਧਵ ਗਾਵੈ। ਲਲਤ ਬਿਲਾਵਲ ਗਾਵਹੀ, ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵਹਿ ਗਾਇਨ ਪਾਤਰ। ਦੁਤੀਆ ਮਾਲ ਕੌਸਕ ਆਲਾਪੈ, ਸੰਗ ਰਾਗਨੀ ਪਾਚੋ ਤਾਪੈ। ਗੌਂਡ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸਿਉਤੀ ਉਚਾਰੀ। ਧਨਾਸਰੀ ਏ ਪਾਚੋ ਗਾਈ, ਮਾਲ raag ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੇ ਵਾਰਾ, ਪਰਬਲ ਚੰਡ ਕੌਸਕ ਉਬਾਰਾ। ਕਉ ਖਟ ਓ ਪੌਰਾਨੰਦ ਗਾਏ, ਅਸ਼ਟਮਾਲ ਕੌਸਕ ਸੰਗ ਲਾਏ। ਪੁਨ ਆਇਓ ਹਿੰਡੋਲ, ਪੰਚਨਾਰ ਸੰਗ ਅਸ਼ਟ ਸੁਤ, ਉਠੈ ਤਾਨ ਕਲੋਲ। ਗਾਇਨ ਤਾਰ ਮਿਲਾਵਹੀ, ਤੇ ਲੰਗੀ ਦੇਵ ਕਰੀ ਆਈ। ਬਸੰਤੀ ਸੰਦੂਰ ਸਹਾਈ, ਸਰਸ ਹੀਰੀ ਲੈ ਪਾਰਜਾ, ਸੰਗ ਲਾਈ ਪਾਂਚੋ ਆਰਜਾ। ਸੁਰਮਾਨੰਦ ਪਾਸ ਕਰ ਆਏ, ਚੰਦਰ ਬਿੰਬ ਮੰਗਲਨ ਸੋਹਾਏ। ਸਰਸ ਬਾਨੋ ਆਏ ਬਿਨੁਦਾ, ਗਾਵੇ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁੰਨ ਆਈ ਦੀਪਕ ਕੀ ਬਾਰੀ। ਕਚੇਲੀ ਪਟ ਮੰਜਰੀ, ਟੋਡੀ ਕਈ ਅਲਾਪ, ਕਾਮੋਦੀ ਓ ਗੁਜਰੀ, ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਓ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਗੌਰਾ ਓ ਕਨਰਾ ਕਲਿਆਣਾ, ਅਸ਼ਟਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਘਵੈ ਗਾਵੈ, ਪਾਂਚੋ ਸੰਗ ਬਰੰਗਨ ਲਾਵੈ। ਬੈਰਾਰੀ ਕਰਨਾਟੀ ਧਰੀ, ਗਵਰੀ ਗਾਵੈ ਆਸਾਵਰੀ। ਤੇ ਪਾਛੈ ਸਿੰਧਵੀ ਆਲਾਪੀ, ਸ੍ਰੀ ਰਾਗ ਸਿਉ ਪਾਂਚੋ ਤਾਪੀ। ਸਾਲੂ ਸਾਰਗ ਸਾਗਰਾ, ਔਰ ਗੁੰਡ ਗੰਭੀਰ, ਅਸ਼ਟ ਪੁੱਤਰ ਸ੍ਰੀ ਰਾਗ ਕੇ ਗੋਂਡ ਕੁੰਭ ਹਮੀਰ। ਖਸ਼ਟਮ ਮੇਘ ਰਾਗ ਵੈ ਗਾਵੈ, ਪਾਂਚੋ ਸੰਗ ਬਰੰਗਨ ਲਾਵੈ। ਸੋਰਠ ਗੋਂਡ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਣ ਗੁਨੀ। ਉੱਚੈ ਸੁਰ ਸੂਹੋ ਪੁਨ ਕੀਨੀ, ਮੇਘ ਰਾਗ ਸਿਉ ਪਾਂਚੋ ਚੀਨੀ। ਬੈਰਾ ਧਰ ਗਜ ਧਰ ਕੇਦਾਰਾ, ਜਬਲੀ ਧਰ ਨਟ ਔ ਜਲ ਧਾਰਾ। ਪੁਨ ਗਾਵੈ ਸ਼ੰਕਰ ਓ ਸ਼ਾਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਸ਼ਟ ਰਾਗ ਉਨ ਗਾਏ, ਸੰਗ ਰਾਗਣੀ 30। ਸਭੈ ਪੁੱਤਰ ਰਾਗਨ ਕੇ 18 10 20। ਖਸ਼ਟ ਰਾਗ ਉਨ ਗਾਏ, ਸੰਗ ਰਾਗਣੀ 30। ਸਭੈ ਪੁੱਤਰ ਰਾਗਨ ਕੇ 18 10 20। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।